ਇਨ੍ਹੀਂ ਦਿਨੀਂ Punjab ਦਾ ਜਿਹੜਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਜਿਸ ਦੌਰਾਨ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਲਗਾਤਾਰ Punjab ਦੀ ਸਰਕਾਰ ਨੂੰ ਘੇਰਿਆ ਜਾ ਰਿਹਾ। ਉੱਥੇ ਹੀ ਅੱਜ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਪਣੀ ਇੱਕ ਵੀਡੀਓ ਪਾ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ ਨੇ। ਆਓ ਜਾਣਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਕੀ ਕਹਿਣਾ ਹੈ।
ਦੋਸਤੋ, ਕੱਲ੍ਹ ਨਾ Punjab ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਬੜੀ ਬਹਾਦਰੀ ਦਿਖਾਈ। ਇੱਕ ਕੋਈ ਏਐਸਆਈ ਬੋਹੜ ਸਿੰਘ ਇਹਨਾਂ ਦੇ ਆਪਣੇ ਕੋਟਕਪੂਰੇ ਵਿੱਚ ਪੋਸਟਡ ਸੀਗਾ, ਅਖੇ ਉਹਦੇ ਖਿਲਾਫ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਵਾ ਤੇ ਮੈਂ ਸਦਨ ਦੀ ਪ੍ਰਵਾਨਗੀ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਮੈਨੂੰ ਅਧਿਕਾਰ ਦਿਓ ਕਿ ਮੈਂ ਡੀਜੀਪੀ ਨੂੰ ਸੱਦ ਕੇ ਇੱਕ ਇਸ ਕਰਪਸ਼ਨ ਦੇ ਮੈਟਰ ਨੂੰ ਇਨਵੈਸਟੀਗੇਟ ਕਰਾ ਕੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮਤਲਬ ਬਾਕੀ ਬੇਅਦਬੀਆਂ ਛੱਡ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਬਹਿਬਲ ਕਲਾਂ ਦੇ ਕਤਲ ਛੱਡ ਦਿੱਤੇ, ਡੇਰਾ ਸੱਚਾ ਸੌਦਾ ਦੇ ਖਿਲਾਫ 295 ਦੀ ਪ੍ਰਵਾਨਗੀ ਨਹੀਂ ਦੇ ਰਹੀ Punjab ਸਰਕਾਰ ਪਿਛਲੇ 2 ਸਾਲ ਤੋਂ, ਉਹ ਛੱਡ ਦਿੱਤੀ, ਡਰੱਗਸ ਦਾ ਮਸਲਾ ਛੱਡ ਦਿੱਤਾ, ਐਗਰੀਕਲਚਰ ਪਾਲਿਸੀ ਬਣਨੀ ਚਾਹੀਦੀ Punjab ਦੇ ਵਿੱਚ, ਉਹ ਛੱਡ ਦਿੱਤੀ, EMPLOYEES ਦੇ ਮੁੱਦੇ ਛੱਡ ਦਿੱਤੇ, ਸਾਰਾ ਕੁਝ ਛੱਡ ਕੇ ਸਾਰੇ ਸਦਨ ਨੂੰ ਇੱਕ ਵਾਰੀ ਰੋਕ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਕਿ ਰਿਟਾਇਰਡ ਪੁਲਿਸ ਅਫਸਰ ਹੈ ਜਾਂ ਉਹਨਾਂ ਨੇ ਪੁਲਿਸ ਅਫਸਰ ਰਹੇ ਨੇ, ਸੌਰੀ, ਉਹਨਾਂ ਨੂੰ ਖੜ੍ਹੇ ਕਰਕੇ ਤੇ ਇਹ ਕਿਹਾ ਕਿ ਕੀ ਅਗਰ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਮਾਮਲਾ ਕਿਸੇ ਏਐਸਆਈ ਦੇ ਖਿਲਾਫ ਹੋਵੇ ਤਾਂ ਕੀ Punjab ਪੁਲਿਸ ਉਹਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ? ਖੈਰ, ਉਹਨਾਂ ਨੇ ਕਹਿ ਤਾ, ਉਹਨਾਂ ਨੇ ਜਵਾਬ ਬਹੁਤ ਵਧੀਆ ਦਿੱਤਾ। ਉਹ ਕਹਿੰਦੇ ਜੀ ਅਸਲ ਵਿੱਚ ਕਹਾਣੀ ਹੈ ਕਿ ਇੱਕ ਏਐਸਆਈ ਨਹੀਂ, ਇਹ ਤਾਂ ਸਾਰਾ ਮਾਫੀਆ ਬੈਠਾ ਵਾ। ਉਹਨਾਂ ਨੇ ਆਪਣੇ ਲਹਿਜੇ ਵਿੱਚ ਜਵਾਬ ਦੇ ਕੇ ਉਹਨੂੰ ਸ਼ਰਮਿੰਦਾ ਸ਼ਰਮਸਾਰ ਵੀ ਕਰਤਾ ਸਪੀਕਰ ਨੂੰ। ਪਰ ਅਸਲ ਤੱਥ ਕੀ ਨੇ ਇਸ ਸਾਰੇ ਮਸਲੇ ਦੇ, ਉਹਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅੱਜ ਮੈਂ ਤੁਹਾਡੇ ਦਰਮਿਆਨ ਹਾਜ਼ਰ ਹੋਇਆ ਵਾਂ। ਇਹ ਜਿਹੜਾ ਏਐਸਆਈ ਬੋਹੜ ਸਿੰਘ ਦੇ ਉੱਤੇ ਰਿਸ਼ਵਤਖੋਰੀ ਦਾ ਇਲਜ਼ਾਮ ਲੱਗਿਆ ਪਹਿਲਾਂ, ਉਹ ਕਿਉਂ ਲਾਇਆ ਗਿਆ? ਇਸ ਕਰਕੇ ਲਾਇਆ ਗਿਆ ਕਿਉਂਕਿ ਇਸੇ ਵਰੇ 2024 ਚ ਕੁਲਤਾਰ ਸਿੰਘ ਸੰਧਵਾਂ ਦਾ ਸਕਾ ਭਰਾ ਹੈ ਬੀਰ ਦਵਿੰਦਰ ਸਿੰਘ, ਉਸਨੇ ਇਸ ਏਐਸਆਈ ਬੋਹੜ ਸਿੰਘ ਨੂੰ ਟੈਲੀਫੋਨ ਕਰਕੇ ਬੇਤਹਾਸ਼ਾ ਗੰਦੀਆਂ ਗਾਲਾਂ ਕੱਢੀਆਂ। ਸੁਣੋ ਪਹਿਲਾਂ।
ਤੁਸੀਂ ਮੈਨੂੰ ਕਹਿੰਦੇ ਉਹਨੂੰ ਦੀਪਕ ਸਿੰਘ ਦੱਸ ਦਿਓ ਪਹਿਲਾਂ।
ਨਹੀਂ, ਨਹੀਂ, ਉਹ ਸਾਡੀ ਭੈਣ ਦੇ ਸਾਰੇ ਵਰਕਰਾਂ ਦੇ। ਪੁੱਤ, ਮੈਂ ਕੁੱਟੂਗਾ ਵੀ ਨਾਲੇ ਤੇ ਆਉਂਗਾ ਵੀ ਤੇ ਤੈਨੂੰ ਉੱਥੇ ਭੇਜੂੰਗਾ ਜਿੱਥੇ ਪਾਣੀ ਲਾਂਗੇ।
ਬੱਚਿਆਂ ਤੋਂ ਲਿਆ ਨਾ ਕਰੋ।
ਨਹੀਂ, ਨਹੀਂ, ਬੱਚੇ ਨਹੀਂ, ਤੂੰ ਆ ਆਈ ਭਾਰਤ ਤੇ ਕੋਠੀ। ਅੱਛਾ ਜੀ, ਰਵਾਨਗੀ ਕਰਾ ਲਾ ਆਪਣਾ ਮਾਲਕ ਬਣ ਕੇ, ਮੈਂ ਕੁੱਟੂਗਾ ਤੈਨੂੰ ਆ ਕੇ। ਮੈਂ ਮੁੜ ਕੇ ਦੱਸੂਗਾ ਮੈਂ ਤੈਨੂੰ ਵੀ ਮੈਂ ਕੀ ਚੀਜ਼ ਆ।
ਐਨੇ ਖੁੱਲ੍ਹਦਿਲੇ ਇਨਸਾਨ ਆ ਤੁਸੀਂ।
ਮੈਂ ਨਹੀਂ ਖੁੱਲ੍ਹਦਿਲੇ ਨਹੀਂ, ਖੋਲ੍ਹ ਦਿੱਤਾ।
ਹੁਣ ਤੁਸੀਂ ਇਹ ਮਸਲਾ ਸੁਣ ਲਿਆ ਕਿ ਕੀ ਕਹਾਣੀ ਹੈ। ਇਸ ਬੋਹੜ ਸਿੰਘ ਦਾ ਮਸਲਾ ਸਪੀਕਰ ਨੇ ਇਸ ਕਰਕੇ ਚੱਕਿਆ ਕਿਉਂਕਿ ਇਹ ਜਿਹੜਾ ਏਐਸਆਈ ਬੋਹੜ ਸਿੰਘ ਹੈ, ਜਦੋਂ ਇਹਨਾਂ ਦੇ ਉੱਥੇ ਇਲਾਕੇ 'ਚ ਪੋਸਟਡ ਹੋਊਗਾ, ਉਹ ਇਹਦੇ ਭਰਾ ਦੀ, ਬੀਰ ਦਵਿੰਦਰ ਦੀ ਜਿਹੜੀਆਂ ਗਲਤ ਸਿਫਾਰਸ਼ਾਂ ਹੋਣਗੀਆਂ, ਨਹੀਂ ਮੰਨਦਾ ਹੋਊਗਾ। ਤਾਂ ਬੋਹੜ ਸਿੰਘ ਨੂੰ ਫੋਨ ਲਾ ਕੇ ਇਹਦੇ ਸਕੇ ਭਰਾ ਨੇ, ਕੁਲਤਾਰ ਸੰਧਵਾਂ ਦੇ ਵੀਰ ਦਵਿੰਦਰ ਨੇ ਚੰਗੀ ਰੱਜ ਕੇ ਗਾਲਾਂ ਕੱਢੀਆਂ, ਧੀ ਦੀਆਂ, ਭੈਣ ਦੀਆਂ, ਔਰ ਨਾਲ ਉਹਨੂੰ ਥ੍ਰੈਟਨ ਕੀਤਾ ਕਿ ਤੈਨੂੰ ਮੈਂ ਬੰਦਾ ਬਣਾਉਂਗਾ। ਅਗਰ ਫਰਜ਼ ਕਰੋ ਇਹੀ ਟੈਲੀਫੋਨ ਕਿਸੇ ਆਪੋਜੀਸ਼ਨ ਦੇ ਐਮਐਲਏ ਨੇ ਕੀਤਾ ਹੁੰਦਾ ਤੇ ਹੁਣ ਉਹਦੇ ਤੇ ਪਰਚਾ ਦਰਜ ਹੋਣਾ ਸੀਗਾ ਔਰ ਚੱਕ ਕੇ ਉਹਨੂੰ ਜੇਲ੍ਹ ਵਿੱਚ ਸੁੱਟਿਆ ਹੋਣਾ ਸੀਗਾ। ਮੇਰੇ ਖਿਲਾਫ ਤੁਹਾਨੂੰ ਯਾਦ ਹੋਵੇਗਾ, 2 ਸਾਲ ਪਹਿਲਾਂ ਸ਼ੁਰੂਆਤ 'ਚ ਹੀ ਇੱਕ ਸਾਡੇ ਐਸਡੀਐਮ ਭੁਲੱਥ ਦੇ ਕੋਲੋਂ ਫਰਜ਼ੀ ਕੰਪਲੇਂਟ ਲੈ ਕੇ ਮੇਰੇ ਖਿਲਾਫ ਅਫਸਰਾਂ ਦੀ ਖਿਲਾਫ ਨੂੰ ਬੰਦੀ ਬਣਾਉਣ ਤੱਕ ਦਾ ਮੇਰੇ ਖਿਲਾਫ ਮੁਕੱਦਮਾ ਦਰਜ ਕਰਤਾ, ਜਦ ਕਿ ਮੇਰੇ ਕੋਲ ਸਾਰੀਆਂ ਲਾਈਵ ਪ੍ਰੋਸੀਡਿੰਗਸ ਵਿੱਚ ਐਸਡੀਐਮ ਮੇਰੇ ਨਾਲ ਖੜਾ ਵਾ, ਐਸਡੀਐਮ ਮੇਰੀ ਤਾਰੀਫ ਕਰ ਰਿਹਾ ਵਾ, ਮੈਂ ਐਸਡੀਐਮ ਦੀ ਤਾਰੀਫ ਕਰ ਰਿਹਾ। ਪਰ ਕਿਉਂਕਿ ਹੁਣ ਇਹ ਰਾਜ ਸੱਤਾ ਵਿੱਚ ਨੇ ਤੇ ਸਪੀਕਰ ਦਾ ਉਹ ਭਰਾ ਵਾ ਤੇ ਉਹ ਜਦੋਂ ਮਰਜ਼ੀ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਨਿਕਲ ਸਕਦਾ। ਚਲੋ, ਇਹ ਗੱਲ ਹੋ ਗਈ, ਰੰਜਿਸ਼ ਸਾਹਮਣੇ ਆ ਗਈ ਸਪੀਕਰ ਦੇ ਭਰਾ ਦੀ, ਇਹਦੇ ਪਰਿਵਾਰ ਦੀ ਸਿੱਧੀ ਸਿੱਧੀ ਏਐਸਆਈ ਬੋਹੜ ਸਿੰਘ ਨਾਲ। ਜਦੋਂ ਇਹ ਸਭ ਕੁਝ ਹੋਇਆ, ਜਦੋਂ ਗਾਲੀ ਗਲੋਚ ਹੋਇਆ, ਤਾਂ ਏਐਸਆਈ ਬੋਹੜ ਸਿੰਘ ਨੇ, ਆਹ ਤੁਸੀਂ ਦੇਖ ਸਕਦੇ ਹੋ, ਇੱਕ ਡੀਡੀਆਰ ਦਰਜ ਕਰਾਤੀ ਉਦਣ ਹੀ 12 ਜੂਨ 2024 ਨੂੰ ਇਸੇ ਵਰੇ। ਇਸ ਡੀਡੀਆਰ ਦਾ ਨੰਬਰ ਹੈਗਾ ਵਾ 2000 015, ਪੁਲਿਸ ਸਟੇਸ਼ਨ ਹੈਗਾ ਸਦਰ ਫਰੀਦਕੋਟ, ਔਰ ਸਾਰੇ ਤੱਥ ਲਿਖੇ ਕਿ ਮੈਨੂੰ ਇਸ ਨੇ ਟੈਲੀਫੋਨ ਕਰਕੇ ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ ਔਰ ਡਰਾਇਆ ਤੇ ਐਟਸੈਟਰਾ ਐਟਸੈਟਰਾ। ਹੁਣ ਜਦੋਂ ਏਐਸਆਈ ਬੋਹੜ ਸਿੰਘ ਨੇ ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਵੈਸੇ ਤਾਂ ਐਫਆਈਆਰ ਦਰਜ ਹੋਣੀ ਚਾਹੀਦੀ ਸੀ ਉਹਦੇ ਖਿਲਾਫ, ਪਰ ਡੀਡੀਆਰ ਦਰਜ ਕਰਾਉਣ ਦੇ ਵੀ ਫਿਰ ਇਹ ਤਿਲਮਿਲਾ ਗਏ ਕਿ ਇਹ ਕੌਣ ਹੁੰਦੇ ਨੇ ਪੁਲਿਸ ਵਾਲੇ ਸਾਡੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਉਣ ਦੀ। ਫਿਰ ਇਹਨਾਂ ਨੇ ਕਿਹਾ, ਔਰ ਸਭ ਤੋਂ ਇੰਪੋਰਟੈਂਟ ਗੱਲ ਮੈਂ ਭੁੱਲ ਚੱਲਿਆ ਸੀਗਾ, ਸਪੀਕਰ ਨੇ ਕੱਲ੍ਹ ਵਿਧਾਨ ਸਭਾ 'ਚ ਕਿਹਾ ਕਿ ਇਹ ਮਸਲਾ ਇਸ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਸ ਏਐਸਆਈ ਬੋਹੜ ਸਿੰਘ ਨੇ ਜਿਹੜੀ ਰਿਸ਼ਵਤ ਲਈ ਆ, ਇੱਕ ਗੈਂਗਸਟਰ ਤੋਂ ਲਈ ਆ। ਕੋਈ ਗੈਂਗਸਟਰ ਦਾ ਨਾਮ ਪਤਾ ਨਹੀਂ, ਸ਼ਾਇਦ ਨਹੀਂ ਲਿਆ ਉਹਨਾਂ ਨੇ, ਕਿਸੇ ਗੈਂਗਸਟਰ ਤੋਂ ਲਈ। ਜਦੋਂ ਮੈਂ ਰਿਸਰਚ ਕੀਤਾ, ਆ ਇੱਕ ਮੇਰੇ ਕੋਲ ਖਬਰ ਆ ਗਈ ਜੀ, ਆ 2000 ਪੁਰਾਣੀ ਖਬਰ ਹੈ ਹਿੰਦੀ ਦੇ ਵਿੱਚ। ਇਹ ਗੈਂਗਸਟਰ ਨੇ ਸ਼ਿਕਾਇਤ ਨਹੀਂ ਕੀਤੀ, ਇਹਦੇ ਖਿਲਾਫ ਸ਼ਿਕਾਇਤ ਕੀਤੀ ਹੈ आनंद नगर के रहने वाले अनंतदीप ਸਿੰਘ ਰੋਮਾ ਬਰਾੜ ने बताया कि उसकी माता सुरिंदरपाल ਕੌਰ ਵਾਰਡ ਨੰਬਰ 2 की ਐਮਸੀ हैं। ਮਤਲਬ ਵਿਧਾਨ ਸਭਾ ਦੇ ਵਿੱਚ ਝੂਠੇ ਤੱਥ ਪੇਸ਼ ਕਰਕੇ ਕਿ ਇੱਕ ਗੈਂਗਸਟਰ ਨੇ ਇਸ ਏਐਸਆਈ ਬੋਹੜ ਸਿੰਘ ਨੂੰ ਰਿਸ਼ਵਤ ਦੇ ਦਿੱਤੀ ਔਰ ਉਹਦੇ ਖਿਲਾਫ ਪਰਚਾ ਦਰਜ ਕਰਾਇਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਉਹ ਗੈਂਗਸਟਰ ਨਹੀਂਗਾ, ਉਹ ਸੁਰਿੰਦਰ ਕੌਰ ਐਮਸੀ ਜਿਹੜੀ ਕੋਟਕਪੂਰੇ ਦੀ ਆ, ਵਾਰਡ ਨੰਬਰ 2 ਚੋਂ, ਉਹਦਾ ਪੁੱਤਰ ਹੈ ਅਨੰਤਦੀਪ ਬਰਾੜ ਏਲੀਅਸ ਰੋਮਾ ਬਰਾੜ। ਅੱਛਾ, ਹੁਣ ਇਹਦੀ ਕਹਾਣੀ ਕੀ ਹੈ ਇਸ ਸਾਰੇ ਮਸਲੇ ਦੀ, ਕਿ ਇਹ ਮਸਲਾ ਜਿਹੜਾ ਹੈ, ਇਹ ਜਿਹੜਾ ਬੋਹੜ ਸਿੰਘ ਨਾਲ ਝਗੜਾ ਹੋਇਆ ਅਨੰਤਦੀਪ ਬਰਾੜ ਦਾ ਪੈਸੇ ਨੂੰ ਲੈ ਕੇ, ਜੋ ਰਿਸ਼ਵਤ ਦਾ ਕੇਸ ਬਣਾਇਆ, ਇਹ 2015-16 ਦਾ ਮਾਮਲਾ ਵਾ।
ਔਰ 2019 ਦੇ ਵਿੱਚ ਜਦੋਂ ਕਿਤੇ ਇਹ ਹੈੱਡ ਮੁੰਸ਼ੀ ਲੱਗਿਆ ਹੋਇਆ ਸੀਗਾ ਇਹਨਾਂ ਦੇ ਇੱਥੇ ਪੁਲਿਸ ਸਟੇਸ਼ਨ ਵਿੱਚ, ਤਾਂ ਉਦੋਂ ਇਹਨਾਂ ਨੇ ਕਿਹਾ ਕਿ ਜੀ ਮੇਰੇ ਤੋਂ ਪੈਸੇ ਲਏ, ਮੇਰਾ ਮੁਕੱਦਮਾ ਜਿਹੜਾ ਸਾਡੇ ਪਰਿਵਾਰ ਦੇ ਖਿਲਾਫ ਆ, ਉਹਨੂੰ ਰੱਦ ਕਰਾਉਣ ਵਾਸਤੇ 50,000 ਮੈਂ ਇਹਦੇ ਅਕਾਊਂਟ 'ਚ ਪਾਇਆ, ਫਲਾਨਾ ਇਦਾਂ ਕੀਤਾ। ਮੇਰਾ ਇਹ ਮੰਨਣਾ ਵਾ ਕਿ ਹੋ ਸਕਦਾ ਵਾ ਕਿ ਉਦੋਂ ਜੋ ਕੁਝ ਕੀਤਾ ਬੋਹੜ ਸਿੰਘ ਨੇ ਤੋਂ ਪੈਸੇ ਲਏ ਹੋਣਗੇ ਜਾਂ ਨਹੀਂ ਲਏ ਹੋਣਗੇ, ਮੈਨੂੰ ਨਹੀਂ ਪਤਾ। ਲੇਕਿਨ 2024 ਵਿੱਚ ਜਦੋਂ ਇਹਦੇ ਭਰਾ ਨੇ ਗਾਲਾਂ ਕੱਢੀਆਂ ਉਸ ਬੋਹੜ ਸਿੰਘ ਨੂੰ, ਤੇ ਬੋਹੜ ਸਿੰਘ ਨੇ DDR ਦਰਜ ਕਰਾਤੀ ਪੁਲਿਸ ਸਟੇਸ਼ਨ ਸਦਰ ਫਰੀਦਕੋਟ ਵਿੱਚ। ਉਸ ਤੋਂ ਬਾਅਦ ਅਨੰਤਦੀਪ ਬਰਾੜ ਨੂੰ ਲਿਆਂਦਾ ਗਿਆ 2024 ਚ। ਕਲਾਂ ਦੇ ਇਕੱਠ ਵਿੱਚ ਤੁਸੀਂ ਸਹੁੰ ਖਾਧੀ ਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਨਸ਼ੇ ਖਤਮ ਕਰਨ ਦੀ, ਤੇ ਤੁਸੀਂ ਉਹਦੇ ਤੇ ਗੱਲ ਨਹੀਂ ਕੀਤੀ ਕੋਈ Punjab ਦੀ ਵਿਧਾਨ ਸਭਾ ਵਿੱਚ। 6 ਮਹੀਨਿਆਂ ਤੋਂ ਬਾਅਦ ਸਦਨ ਦਾ ਸੈਸ਼ਨ ਆਇਆ ਵਾ, ਤੁਸੀਂ ਬੋਹੜ ਸਿੰਘ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ, ਜਿਹੜਾ ਤੁਹਾਡੇ ਭਰਾ ਦੇ ਨਾਲ ਗਾਲੀ ਗਲੋਚ ਆਪਸ ਵਿੱਚ ਕਰ ਰਹੇ ਨੇ ਤੇ ਤੁਹਾਡੀ ਨਿੱਜੀ ਰੰਜਿਸ਼ ਨੂੰ ਤੁਸੀਂ Punjab, ਮੇਰੇ ਸਤਿਕਾਰਯੋਗ Punjab ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆਹ ਸਾਡੇ ਵਿਧਾਨ ਸਭਾ ਦੇ ਪਲੇਟਫਾਰਮ ਦੀ ਅਹਿਮੀਅਤ ਕਹਿ ਲਓ ਜਾਂ ਇਹਦੀ ਬੁੱਕਤ ਕਹਿ ਲਓ, ਇਹ ਕਿਸੇ ਅਫਸਰ ਦੇ ਖਿਲਾਫ ਐਕਸ਼ਨ ਨਹੀਂ ਲੈ ਸਕਦੇ। ਕੱਲ੍ਹ ਇਹਦਾ ਫਰਜ਼ ਬਣਦਾ ਸੀਗਾ ਕਿ ਜਿਹੜੀ ਲਾਰੈਂਸ ਬਿਸ਼ਨੋਈ, ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਹੈ ਗੈਂਗਸਟਰ, ਉਹਨੇ ਜਿਹੜੀ ਕਸਟਡੀ ਵਿੱਚ ਦਿੱਤੀ CIA staff ਵਿੱਚ, ਅਸੀਂ ਫਲਾਣੇ ਅਫਸਰਾਂ ਦੇ ਖਿਲਾਫ DGP ਨੂੰ ਤਲਬ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜੇ ਲੋਕ ਨਸ਼ਾ ਵੇਚਦੇ ਨੇ Punjab, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਜਿਹੜਾ ਡੇਰਾ ਸੱਚਾ ਸੌਦਾ ਦੇ ਮੁਖੀਆ ਹੈ, ਉਹਦੇ ਖਿਲਾਫ ਜਿਹੜੀ 295 ਏ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਫਰੀਦਕੋਟ ਦੇ SSP ਨੇ ਮੰਗੀ ਹੋਈ ਆ, ਭਗਵੰਤ ਮਾਨ ਦੇ ਟੇਬਲ ਤੇ 2 ਸਾਲ ਤੋਂ ਪਈ ਆ। ਅਸੀਂ ਉਸ ਵਾਸਤੇ ਇਸ ਸਦਨ ਦਾ ਇਸਤੇਮਾਲ ਕਰਾਂਗੇ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਸਤੇਮਾਲ ਕਰਾਂਗੇ। ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ 2023 ਦਾ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ, ਗੁਜਰਾਤ ਵਿੱਚ, ਰਾਜਸਥਾਨ ਵਿੱਚ ਔਰ ਹੁਣ ਉੱਤਰਾਖੰਡ ਵਿੱਚ, ਉੱਥੋਂ ਦਾ ਕੋਈ ਵੀ ਗੈਰ ਸੂਬੇ ਵਿੱਚ ਰਹਿਣ ਆਦਮੀ ਉੱਥੇ ਜਾ ਕੇ ਵੋਟਰ ਨਹੀਂ ਬਣ ਸਕਦਾ, ਸਰਕਾਰੀ ਨੌਕਰੀ ਨਹੀਂ ਲੈ ਸਕਦਾ, ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ, ਮਾਲਕ ਨਹੀਂ ਬਣ ਸਕਦਾ। ਇਹ ਜਿਹੜਾ ਬਿੱਲ ਆ, ਤੁਸੀਂ ਇਹਦੇ ਤੇ ਬਹਿਸ ਕਰਾਉਂਦੇ ਤਾਂ ਮੈਂ ਸਮਝਦਾ ਕਿ ਤੁਸੀਂ ਵਿਧਾਨ ਸਭਾ ਦੇ ਕਸਟੋਡੀਅਨ ਹੋ। ਬਤੌਰ ਸਪੀਕਰ ਤੁਸੀਂ 117 ਮੈਂਬਰਸ ਦੇ ਕਸਟੋਡੀਅਨ ਹੋ, ਪਰ ਤੁਸੀਂ ਕਸਟੋਡੀਅਨ ਕਾਹਦੇ ਨਿਕਲੇ? ਆਪਣੇ ਸਕੇ ਭਰਾ ਦੇ ਵੀਰ ਦਵਿੰਦਰ ਦੇ, ਜਿਸ ਨੇ ਰੱਜ ਕੇ ਬੋਹੜ ਸਿੰਘ ਨੂੰ ਇੱਕ ਟੈਲੀਫੋਨ ਦੇ ਉੱਤੇ ਗਾਲੀ ਗਲੋਚ ਕਰਕੇ ਉਹਨੂੰ ਧਮਕਾਇਆ, ਧੀ ਦੀਆਂ, ਮਾਂ ਦੀਆਂ, ਭੈਣ ਦੀਆਂ ਗਾਲਾਂ ਕੱਢੀਆਂ। ਆਹ ਤੁਹਾਡਾ ਲੈਵਲ ਮੈਂ ਦਿਖਾਉਣਾ ਚਾਹੁੰਦਾ ਸੀਗਾ। ਮੈਨੂੰ ਬੜਾ ਦੁੱਖ ਆਉਂਦਾ ਕਿ ਸਾਡਾ ਜਿਹੜਾ ਵਿਧਾਨ ਸਭਾ, ਜਿਸ ਨੂੰ ਆਪਾਂ ਕਹਿੰਦੇ ਕਿ ਮੰਦਰ ਹੈ ਜਮਹੂਰੀਅਤ ਦਾ, ਸਭ ਤੋਂ ਵੱਡਾ ਥੰਮ੍ਹ ਹੈ ਜੀ ਜਮਹੂਰੀਅਤ ਦਾ, ਆਹ ਇਹਦੀ ਬੁੱਕਤ ਆ ਇਸ ਦੀ। ਇਹਨਾਂ ਨੇ ਕੱਲ੍ਹ ਲੈ ਕੇ ਇਸ ਥੱਲੜੇ ਲੈਵਲ ਤੱਕ ਲੈ ਕੇ ASI ਦੇ ਖਿਲਾਫ ਸਾਰੀ ਵਿਧਾਨ ਸਭਾ ਦੇ 92 ਬੰਦਿਆਂ ਨੇ ਹੱਥ ਖੜ੍ਹੇ ਕਰਕੇ ਕਿਹਾ ਜੀ ਹਾਂ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। So that means ASI Bohar Singh is very powerful man. Speaker ਦੇ ਪੱਲੇ ਕੁਝ ਨਹੀਂਗਾ। ਉਹਨੇ ਸਾਰੀ ਵਿਧਾਨ ਸਭਾ ਨੂੰ ਆਪਣੀਆਂ, ਕੀ ਕਹਿੰਦੇ ਹੁੰਦੇ ਆ ਕਿ ਫੌੜੀਆਂ ਬਣਾ ਕੇ ਤੇ ਬੋਹੜ ਸਿੰਘ ਦੇ ਖਿਲਾਫ ਨਿੱਜੀ ਰੰਜਿਸ਼ ਕੱਢਣ ਦਾ ਜਿਹੜਾ ਉਪਰਾਲਾ ਕੀਤਾ, ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਔਰ ਜੇ ਕੋਈ ਮਾੜੀ ਮੋਟੀ ਇਨਸਾਨੀਅਤ ਸਪੀਕਰ ਸਾਹਿਬ ਤੁਹਾਡੇ ਵਿੱਚ ਹੈ ਤਾਂ ਤੁਹਾਨੂੰ ਇਹਦੀ ਪਬਲਿਕ ਅਪੋਲੋਜੀ ਦੇਣੀ ਚਾਹੀਦੀ, ਮਾਫੀ ਮੰਗਣੀ ਚਾਹੀਦੀ। ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਨਿਤ ਦਿਨ ਬੋਰਡ ਲਾਏ ਹੋਏ ਨੇ ਕਿ ਇੰਨੇ ਬੰਦੇ ਫੜ ਲਏ, ਉਹ ਕਰਤਾ, ਭ੍ਰਿਸ਼ਟਾਚਾਰ ਖਤਮ ਕਰਤਾ। ਇਸ FIR ਦੀ, ਬੋਹੜ ਸਿੰਘ ਵਾਲੀ FIR ਦੀ ਬਨਾਮ ਸਪੀਕਰ ਸੰਧਵਾਂ ਦੇ ਪਰਿਵਾਰ ਦੀ, ਇਹਦੀ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ, ਪਤਾ ਲੱਗੇ ਲੋਕਾਂ ਨੂੰ ਕਿ ਅਸਲ ਤੱਥ ਕੀ ਆ। ਕਿਉਂਕਿ ਜੇ 15-16 ਦੀ ਕੰਪਲੇਂਟ ਸੀਗੀ ਤੇ ਫਿਰ 24 ਵਿੱਚ ਆਣ ਕੇ ਪਰਚਾ ਦਰਜ ਕਿਉਂ ਕੀਤਾ? ਕੀ ਇਸ ਕਰਕੇ ਤਾਂ ਨਹੀਂ ਕੀਤਾ ਕਿਉਂਕਿ ਉਹ ਬੋਹੜ ਸਿੰਘ ਨੇ ਤੁਹਾਡੇ ਭਰਾ ਦੇ ਖਿਲਾਫ, ਸਪੀਕਰ ਦੇ ਭਰਾ ਦੇ ਖਿਲਾਫ ਡੀਡੀਆਰ ਦਰਜ ਕਰਾਤੀ, ਜੋ ਮੈਂ ਤੁਹਾਨੂੰ ਹੁਣੇ ਦਿਖਾਈ ਆ? ਇਹ ਸਾਰੇ ਮਸਲੇ ਜਿਹੜੇ ਨੇ, ਲੋਕੀ ਇਹਦਾ ਅਸਲ ਪੱਖ ਜਿਹੜਾ ਤੇ ਅਸਲ ਸੱਚ ਜਿਹੜਾ ਉਹ ਜਾਣਨਾ ਚਾਹੁੰਦੇ। ਮੈਨੂੰ ਮਜਬੂਰੀ ਵਸ ਆ ਜਿਹੜੇ 2 ਦਿਨ, ਕਿਉਂਕਿ ਅੱਜ ਇਹਨਾਂ ਨੇ ਲੈਜਿਸਲੇਟਿਵ ਬਿਜ਼ਨਸ ਰੱਖਿਆ ਅੱਜ ਤੇ ਕੱਲ੍ਹ, ਬਿੱਲ ਦੇਣਗੇ ਐਨ ਮੌਕੇ ਤੇ ਟੇਬਲ ਤੇ ਰੱਖ ਕੇ। ਤੇ ਕੀ ਤੁਸੀਂ ਕਿਸੇ ਵੀ ਅਮੈਂਡਮੈਂਟ ਨੂੰ, ਕਿਸੇ ਕਾਨੂੰਨ ਜਿਹੜਾ ਬਣਨ ਜਾ ਰਿਹਾ ਵਾ, ਕੀ ਉਹਦੇ ਤੇ 2-3 ਮਿੰਟ ਵਿੱਚ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ? ਜਿਹੜੇ ਇਹ ਸ਼ੋਰ ਮਚਾਉਂਦੇ ਸੀ ਕਿ ਸੈਸ਼ਨ ਬਹੁਤ ਛੋਟੇ ਕਰਾਉਂਦੀ ਕਾਂਗਰਸ ਅਕਾਲੀ ਦਲ, ਘੱਟੋ ਘੱਟ 15 ਦਿਨ ਦਾ ਇੱਕ ਵਾਰੀ ਸੈਸ਼ਨ ਹੋਣਾ ਚਾਹੀਦਾ, ਆਹ ਡੇਢ ਦਿਨ ਦਾ ਸੈਸ਼ਨ ਸੀਗਾ। ਔਰ ਕਹਿੰਦੇ ਸੀ ਜੀ ਸਾਡੇ ਬਿੱਲ ਜਿਹੜੇ ਨੇ ਉਹ ਐਨ ਮੇਜ਼ ਤੇ ਰੱਖ ਤੇ ਜਦੋਂ ਪਾਸ ਕਰਾਉਣੇ ਹੁੰਦੇ, ਜੋ ਅੱਜ ਇਹ ਕਰਨ ਜਾ ਰਹੇ ਨੇ ਅੱਜ ਤੇ ਕੱਲ੍ਹ ਦੇ ਵਿੱਚ। ਬਿੱਲ ਸਰਕੂਲੇਟ ਮੈਂਬਰਸ ਨੂੰ ਜੀ ਕਹਿੰਦੇ ਹੁੰਦੇ ਸੀਗੇ ਕਿ ਜੀ ਇੱਕ ਹਫ਼ਤਾ ਪਹਿਲਾਂ ਸਰਕੂਲੇਟ ਕਰਿਆ ਕਰੇ, ਅਸੀਂ ਰਿਸਰਚ ਕਰਿਆ ਕਰਾਂਗੇ, ਅਸੀਂ ਪੜ੍ਹਿਆ ਕਰਾਂਗੇ। ਲੋਕੋ, ਇਹ ਨਾ ਜਿਹੜੇ ਕੋਠਿਆਂ ਤੇ ਚੜ੍ਹ ਕੇ ਬਦਲਾਓ ਬਦਲਾਓ ਪਾਉਂਦੇ ਸੀ ਰੌਲਾ, ਇਹਨਾਂ ਨੇ ਬਦਲਾਓ ਤਾਂ ਲਿਆਂਦਾ ਲੇਕਿਨ ਬੇੜਾ ਗਰਕ ਵਾਲਾ ਬਦਲਾਓ ਲਿਆਂਦਾ, ਕੋਈ ਚੰਗੇ ਕੰਮਾਂ ਦਾ ਬਦਲਾਓ ਨਹੀਂ ਲਿਆਂਦਾ। ਤੁਸੀਂ ਸਾਰਿਆਂ ਨੇ ਦੇਖਿਆ, ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ 10 ਸੀਟਾਂ ਤੋਂ ਹਰਾਇਆ ਵਾ। ਜਿਮਨੀ ਚੋਣਾਂ ਜਿੱਤਣ ਵਾਲੀ ਗੱਲ ਜਿਹੜੀ ਆ ਉਹ ਬਿਲਕੁਲ ਬੋਗਸ, ਉਹਦਾ ਕੋਈ ਮੀਨਿੰਗ ਨਹੀਂਗਾ, ਉਹਦਾ ਕੋਈ ਅਰਥ ਨਹੀਂਗਾ। ਉਹ ਸਟੇਟ ਪਾਵਰ ਦਾ ਦੁਰਉਪਯੋਗ ਕਰਕੇ ਇਹ ਜਿਮਨੀ ਚੋਣਾਂ ਜਿਹੜੀਆਂ ਉਹ ਜਿੱਤਦੇ ਨੇ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਐਵੇਂ ਛੋਟੀਆਂ ਛੋਟੀਆਂ ਗਲੀਆਂ ਨਾਲੀਆਂ ਦੀਆਂ ਵਾਅਦੇ ਲੈ ਕੇ ਕਿ ਛੋਟੇ ਛੋਟੇ ਕੰਮ ਕਿ ਖੰਭਾ ਲਵਾ ਦਿਆਂਗਾ ਉਹ ਕਰਕੇ, don't wait, don't waste your vote for such people. ਆਪਣੀ ਵੋਟ ਦਾ ਇਸਤੇਮਾਲ ਠੀਕ ਕਰੋ ਔਰ ਚੰਗੇ ਬੰਦੇ ਉੱਥੇ ਲੈ ਕੇ ਚੁਣ ਕੇ। ਲੇਕਿਨ ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਕਿ ਜੋ ਸਪੀਕਰ ਨੇ ਉਸ ਵਿਧਾਨ ਸਭਾ ਦਾ ਦੁਰਉਪਯੋਗ ਕੀਤਾ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਸੀਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਉਮੀਦ ਕਰਦਾ ਕਿ ਭਵਿੱਖ ਵਿੱਚ ਸਾਡਾ ਜਿਹੜਾ ਵਿਧਾਨ ਸਭਾ ਦਾ ਪਲੇਟਫਾਰਮ ਹੈ, ਉਹ ਵੱਡੇ ਮੁੱਦੇ ਜਿਹੜੇ Punjab ਦੇ ਬਰਨਿੰਗ ਇਸ਼ੂਜ਼ ਨੇ, ਜੋ ਕਰਜ਼ਾ Punjab ਤੇ, ਜੋ ਬੇਅਦਬੀਆਂ ਨੇ, ਜੋ ਡਰੱਗਸ ਨੇ, ਜੋ ਬੇਰੁਜ਼ਗਾਰੀ ਆ, ਉਹ ਸਾਰੇ ਦੇ ਉੱਤੇ ਚਰਚਾ ਕਰਨ ਵਾਸਤੇ ਵਰਤਿਆ ਜਾਵੇਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਵੀਡੀਓ ਵਿੱਚ ਕਿਹਾ ਕਿ Punjab ਸਰਕਾਰ ਆ Punjab ਦੇ ਕਈ ਵੱਡੇ ਅਤੇ ਗੰਭੀਰ ਮੁੱਦਿਆਂ ਨੂੰ ਬੇਧਿਆਨ ਕਰ ਰਹੀ ਹੈ ਅਤੇ ਛੋਟੇ-ਛੋਟੇ ਗੱਲਾਂ ਵੱਲ ਧਿਆਨ ਦੇ ਰਹੀ ਹੈ। ਦੱਸ ਦਈਏ ਕਿ ਲਗਾਤਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਬੇਅਦਬੀ ਲੈ ਕੇ ਡੇਰਾ ਮੁਖੀ ਅਤੇ ਹੋਰ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਨੂੰ ਲੈ ਕੇ ਲਗਾਤਾਰ Punjab ਸਰਕਾਰ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਅਤੇ ਲਗਾਤਾਰ ਕਿਹਾ ਜਾ ਰਿਹਾ ਇਸ ਮਾਮਲੇ ਲੈ ਕੇ ਹਜੇ ਤੱਕ Punjab ਦੇ ਲੋਕ ਨੇ ਜਿਹੜੇ ਇਨਸਾਫ ਅਧੀਨ ਨੇ।